ਤੇ ਅੱਜ ਇਲੈਕਸ਼ਨਾਂ ਦੇ ਵਿੱਚ ਜਿਹੜਾ ਕੰਮ ਹੋਇਆ ਨਾ, ਇਹ ਬਿਲਕੁਲ ਹੀ ਜਿਹੜੀ ਇਲੈਕਸ਼ਨ ਦੀ ਸਪਿਰਿਟ ਹੈ, ਉਹਦੇ ਉਲਟ ਹੋਇਆ। ਤੇ ਸਾਨੂੰ ਇਹ ਇਲੈਕਸ਼ਨ ਉਲੈਕਸ਼ਨ ਅਸੀਂ ਬਹੁਤ ਕਰਾਏ ਆ, ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਵੀ ਇਹ ਸੀਕ੍ਰੇਟ ਹੋਣਾ ਚਾਹੀਦਾ। ਤੇ ਜਦੋਂ ਅਸੀਂ ਅੱਜ ਉੱਥੇ ਪੋਲ ਕਰ ਰਹੇ ਸੀ, ਸਾਰੇ ਜਣੇ ਲਾਈਨ 'ਚ ਲੱਗੇ ਹੋਏ ਸੀਗੇ। ਜਦੋਂ ਮੇਰੀ ਟਰਨ ਆਈ, ਉੱਥੇ ਜਿਹੜੇ ਬੈਠੇ ਸੀ ਸਰਦਾਰ ਜੀ ਇੱਕ, ਜਿਹੜੇ ਬੈਲਟ ਪੇਪਰ ਦੇ ਰਹੇ ਸੀ, ਉਹਨਾਂ ਨੇ ਮੈਨੂੰ ਵੀ ਬੈਲਟ ਪੇਪਰ ਦੇ ਦਿੱਤੇ ਪੂਰੇ ਦਾ ਪੂਰਾ 6-7 ਪੇਜਾਂ ਦਾ ਜਿਹੜਾ ਸੀਗਾ, ਸਾਰੀਆਂ ਪੋਸਟਾਂ ਦਾ। ਤੇ ਉਹਦੇ ਉੱਤੇ ਜਦੋਂ ਮੈਂ ਦੇਖਿਆ, ਉਹਦੇ ਉੱਤੇ ਨੰਬਰ 135 ਨੰਬਰ ਲਿਖਿਆ ਹੋਇਆ ਸੀ ਮੇਰੇ ਬੈਲਟ ਪੇਪਰ ਦੇ ਉੱਤੇ। ਉਸ ਤੋਂ ਬਾਅਦ ਜਿਹੜਾ ਉਹ ਨਾਲ ਦੀ ਨਾਲ ਉਹ ਰਜਿਸਟਰ ਤੇ ਵੀ ਐਂਟਰੀ ਕਰ ਰਹੇ ਸੀਗੇ। ਕੱਲ੍ਹ ਨੂੰ ਕੋਈ ਵੀ ਬੰਦਾ ਰਜਿਸਟਰ ਤੇ ਜਾ ਕੇ ਦੇਖੇ ਰਕੇਸ਼ ਕੁਮਾਰ ਉੱਪਲ ਦਾ ਕਿੰਨੇ ਨੰਬਰ ਦੇ ਸੀਰੀਅਲ ਦੇ ਉੱਤੇ ਇਹਦਾ ਨਾਮ ਹੈ, 135 ਨੰਬਰ ਤੇ ਹੈ। ਉਸ ਤੋਂ ਬਾਅਦ ਇਹ ਜਿਹੜੇ ਬੈਲਟ ਪੇਪਰ ਹੈ, ਉਹਨਾਂ ਨੂੰ ਚੈੱਕ ਕਰੇ ਕਿ ਰਕੇਸ਼ ਉੱਪਲ ਨੇ ਕਿਹਨੂੰ ਵੋਟ ਪਾਈ ਹੈ, ਉਹ ਪਤਾ ਚੱਲ ਜਾਏਗਾ ਕਿ ਹਾਂ, ਰਕੇਸ਼ ਉੱਪਲ ਨੇ ਫਲਾਂ ਬੰਦੇ ਨੂੰ ਵੋਟ ਪਾਈ ਹੈ, ਫਲਾਂ ਨੂੰ ਪਾਈ ਹੈ। ਇੱਦਾਂ ਹੀ ਸਾਰੇ ਮੈਂਬਰਾਂ ਦਾ ਪਤਾ ਚੱਲੇਗਾ ਜੀ, ਕਿਉਂਕਿ ਸਾਰਿਆਂ ਦੇ ਲੱਗੇ ਹੋਏ ਸੀ ਨੰਬਰ ਇੱਦਾਂ। ਇਹ ਜਿਹੜਾ ਬੇਸਿਕ ਪ੍ਰਿੰਸੀਪਲ ਹੈ, ਇਹ ਉਹਨੂੰ ਵਾਇਲੇਟ ਕਰ ਰਹੇ ਆ। ਤੇ ਇਲੈਕਸ਼ਨ ਤਾਂ ਤੁਹਾਡਾ ਨਲ ਐਂਡ ਵੋਇਡ ਡਿਕਲੇਅਰ ਹੋ ਜਾਣਾ ਕਿਸੇ ਵੇਲੇ ਵੀ, ਅਗਰ ਕੋਈ ਬੰਦਾ ਕੋਰਟ 'ਚ ਚਲਾ ਗਿਆ ਵੀ it is not a secret poll. When it is not a secret poll, High Court ਨੇ ਚੱਕ ਕੇ ਸਿੱਧਾ ਇਹਨੂੰ ਕੈਂਸਲ ਕਰ ਦੇਣਾ। ਮੰਗ ਇਹ ਕਰ ਰਹੇ ਹਾਂ ਜੀ ਵੀ ਇਹ ਜਿਹੜੇ ਇਲੈਕਸ਼ਨ ਹੈ, ਇਹ ਦੁਬਾਰਾ ਤੋਂ ਕਰਾਏ ਜਾਣ, because these are not the secret polling votes and these are against the law and against the spirit of the law. ਦੇਖੋ ਜੀ, ਜਿਹੜੇ ਅੱਜ ਇਲੈਕਸ਼ਨ ਹੋਏ ਆ ਉੱਥੇ ਲੋਧੀ ਕਲੱਬ ਦੇ ਵਿੱਚ, ਬੜਾ ਲੁਧਿਆਣੇ ਦਾ ਨਾਮੀ ਕਲੱਬ ਹੈ, ਬੜਾ ਪ੍ਰਤਿਸ਼ਠਿਤ ਕਲੱਬ ਹੈ, ਡੀਸੀ ਸਾਹਿਬ ਇਹਦੇ ਪ੍ਰਧਾਨ ਨੇ। ਤੇ ਅੱਜ ਇਲੈਕਸ਼ਨਾਂ ਦੇ ਵਿੱਚ ਜਿਹੜਾ ਕੰਮ ਹੋਇਆ ਨਾ, ਇਹ ਬਿਲਕੁਲ ਹੀ ਜਿਹੜੀ ਇਲੈਕਸ਼ਨ ਦੀ ਸਪਿਰਿਟ ਹੈ, ਉਹਦੇ ਉਲਟ ਹੋਇਆ। ਹੁਣ ਇਲੈਕਸ਼ਨ ਦੀ ਸਪਿਰਿਟ ਦੇ ਵਿੱਚ ਬੇਸਿਕ ਚੀਜ਼ ਇਹ ਹੈ ਕਿ whenever there is an election, it is a secret ballot vote. Secret means ਵੀ ਕਿਹੜਾ ਕਿਹਨੂੰ ਵੋਟ ਪਾਉਣਾ ਚਾਹੁੰਦਾ, ਉਹ ਕਿਸੇ ਥਰਡ ਪਰਸਨ ਨੂੰ, ਬਾਹਰਲੇ ਬੰਦੇ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਬਟ ਅੱਜ ਜਦੋਂ ਕੀ ਹੋਇਆ ਸੀ, ਅੱਜ ਮੇਰਾ ਮੈਂਬਰਸ਼ਿਪ ਨੰਬਰ 184 ਹੈ। ਤੇ ਜਦੋਂ ਅਸੀਂ ਅੱਜ ਉੱਥੇ ਪੋਲ ਕਰ ਰਹੇ ਸੀ, ਸਾਰੇ ਜਣੇ ਲਾਈਨ 'ਚ ਲੱਗੇ ਹੋਏ ਸੀਗੇ। ਜਦੋਂ ਮੇਰੀ ਟਰਨ ਆਈ, ਉੱਥੇ ਜਿਹੜੇ ਬੈਠੇ ਸੀ ਸਰਦਾਰ ਜੀ ਇੱਕ, ਜਿਹੜੇ ਬੈਲਟ ਪੇਪਰ ਦੇ ਰਹੇ ਸੀ, ਉਹਨਾਂ ਨੇ ਮੈਨੂੰ ਵੀ ਬੈਲਟ ਪੇਪਰ ਦੇ ਦਿੱਤੇ ਪੂਰੇ ਦਾ ਪੂਰਾ 6-7 ਪੇਜਾਂ ਦਾ ਜਿਹੜਾ ਸੀਗਾ, ਸਾਰੀਆਂ ਪੋਸਟਾਂ ਦਾ। ਤੇ ਉਹਦੇ ਉੱਤੇ ਜਦੋਂ ਮੈਂ ਦੇਖਿਆ, ਉਹਦੇ ਉੱਤੇ ਨੰਬਰ 135 ਨੰਬਰ ਲਿਖਿਆ ਹੋਇਆ ਸੀ ਮੇਰੇ ਬੈਲਟ ਪੇਪਰ ਦੇ ਉੱਤੇ। ਉਸ ਤੋਂ ਬਾਅਦ ਜਿਹੜਾ ਉਹ ਨਾਲ ਦੀ ਨਾਲ ਉਹ ਰਜਿਸਟਰ ਤੇ ਵੀ ਐਂਟਰੀ ਕਰ ਰਹੇ ਸੀਗੇ। ਇੱਕ ਰਜਿਸਟਰ ਤੇ, ਜਿਹੜੇ ਰਜਿਸਟਰ ਤੇ ਐਂਟਰੀ ਕਰ ਰਹੇ ਸੀ, ਉਹਦੇ ਉੱਤੇ ਮੈਂ ਦੇਖਿਆ, ਉਹਦੇ ਉੱਤੇ ਮੇਰਾ 135 ਨੰਬਰ ਲਿਖਿਆ ਹੋਇਆ। ਮੇਰਾ ਇੱਕਦਮ ਮੱਥਾ ਠਣਕਿਆ ਵੀ ਯਾਰ, ਇਹਦਾ ਮਤਲਬ ਤਾਂ ਨੰਬਰ ਕਿਸੇ ਵੇਲੇ ਵੀ ਟਰੇਸ ਹੋ ਸਕਦਾ ਵੀ ਰਕੇਸ਼ ਉੱਪਲ ਨੇ ਕਿਹਨੂੰ ਵੋਟ ਪਾਈ ਹੈ। ਇਹ ਤਾਂ ਲੈ ਕੇ ਗਏ ਆ, ਨਾਲ ਬੈਲਟ ਪੇਪਰ ਦੇ ਉੱਤੇ ਵੀ 135 ਨੰਬਰ ਹੀ ਸੀ।
ਅੱਛਾ ਜੀ।
ਹਾਂ, ਉਹ ਜਦੋਂ ਸਾਰਿਆਂ ਨੂੰ ਦੇਈ ਜਾ ਰਹੇ ਸੀ, ਸਭ ਦੇ ਸੀਰੀਅਲ ਵਾਈਜ਼ ਲਿਖੀ ਜਾ ਰਿਹਾ ਸੀ ਨੰਬਰ, ਕਿਸੇ ਨੇ ਨਹੀਂ ਪੁਆਇੰਟ ਆਊਟ ਕੀਤਾ। ਸਾਡਾ ਅਸੀਂ ਕਈ ਥਾਵਾਂ ਤੇ ਮੈਂ ਪ੍ਰਧਾਨ ਵੀ ਰਿਹਾ ਤੇ ਇਸ ਵੇਲੇ ਮੈਂ ਕਈ ਥਾਵਾਂ ਦਾ ਅਹੁਦੇਦਾਰ ਹਾਂ। ਤੇ ਸਾਨੂੰ ਇਹ ਇਲੈਕਸ਼ਨ ਉਲੈਕਸ਼ਨ ਅਸੀਂ ਬਹੁਤ ਕਰਾਏ ਆ, ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਵੀ ਇਹ ਸੀਕ੍ਰੇਟ ਹੋਣਾ ਚਾਹੀਦਾ।
ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਜੀ ਇੱਦਾਂ ਦਾ ਕਰਕੇ ਵੀ ਮੈਨੂੰ ਤੁਸੀਂ 135 ਨੰਬਰ ਆ ਤੇ ਮੇਰਾ 135 ਨੰਬਰ ਹੀ ਜਿਹੜੇ ਬੈਲਟ ਪੇਪਰ ਆ ਉਹਨਾਂ 'ਤੇ ਲਿਖਿਆ। ਕੱਲ੍ਹ ਨੂੰ ਕੋਈ ਵੀ ਬੰਦਾ ਰਜਿਸਟਰ 'ਤੇ ਜਾ ਕੇ ਦੇਖੇ ਰਕੇਸ਼ ਕੁਮਾਰ ਉੱਪਲ ਦਾ ਕਿੰਨੇ ਨੰਬਰ ਦੇ ਸੀਰੀਅਲ ਦੇ ਉੱਤੇ ਇਹਦਾ ਨਾਮ ਹੈ, 135 ਨੰਬਰ 'ਤੇ ਹੈ। ਉਸ ਤੋਂ ਬਾਅਦ ਇਹ ਜਿਹੜੇ ਬੈਲਟ ਪੇਪਰ ਹੈ ਉਹਨਾਂ ਨੂੰ ਚੈੱਕ ਕਰੇ ਕਿ ਰਕੇਸ਼ ਉੱਪਲ ਨੇ ਕਿਹਨੂੰ ਵੋਟ ਪਾਈ ਹੈ, ਉਹ ਪਤਾ ਚੱਲ ਜਾਏਗਾ ਕਿ ਹਾਂ ਰਕੇਸ਼ ਉੱਪਲ ਨੇ ਫਲਾਂ ਬੰਦੇ ਨੂੰ ਵੋਟ ਪਾਈ ਹੈ, ਫਲਾਂ ਨੂੰ ਪਾਈ ਹੈ। ਇੱਦਾਂ ਹੀ ਸਾਰੇ ਮੈਂਬਰਾਂ ਦਾ ਪਤਾ ਚੱਲੇਗਾ ਤੇ ਕਿਉਂਕਿ ਸਾਰਿਆਂ ਦੇ ਲੱਗੇ ਹੋਏ ਸੀ ਨੰਬਰ ਇੱਦਾਂ। ਤੇ ਮੈਂ ਕਿਹਾ ਸਰਦਾਰ ਜੀ, ਇਹ ਜਿਹੜਾ ਬੇਸਿਕ ਪ੍ਰਿੰਸੀਪਲ ਹੈ ਇਹ ਉਹਨੂੰ ਵਾਇਲੇਟ ਕਰ ਰਹੇ ਆ ਤੇ ਇਲੈਕਸ਼ਨ ਤਾਂ ਤੁਹਾਡਾ ਨਲ ਐਂਡ ਵੋਇਡ ਡਿਕਲੇਅਰ ਹੋ ਜਾਣਾ ਕਿਸੇ ਵੇਲੇ ਵੀ ਅਗਰ ਕੋਈ ਬੰਦਾ ਕੋਰਟ 'ਚ ਚਲਾ ਗਿਆ। ਉਹ ਕਹਿੰਦੇ ਜੀ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ। ਮੈਂ ਕਿਹਾ ਪਤਾ ਕਿਉਂ ਨਹੀਂ, ਤੁਸੀਂ ਤੁਹਾਡੇ ਸੀਨੀਅਰ ਕੌਣ ਹੈ? ਇੰਨੇ ਨੂੰ ਉਹਨਾਂ ਦੇ ਕੋਈ ਸੀਨੀਅਰ ਬੈਠੇ ਸੀ, ਉਹ ਆ ਗਏ। ਉਹਨਾਂ ਨੂੰ ਮੈਂ ਸਮਝਾਇਆ, ਮੈਂ ਕਿਹਾ ਜੀ ਇੱਦਾਂ ਦਾ ਕਰਕੇ ਸਾਰਿਆਂ ਦਾ ਤੁਸੀਂ ਆਹ ਨੰਬਰ ਪਾ ਰਹੇ ਹੋ ਤੇ ਸਾਰਿਆਂ ਦਾ ਇੱਦਾਂ ਤਾਂ ਸਭ ਦਾ ਪਤਾ ਲੱਗ ਜਾਏਗਾ ਕਿਹਨੇ ਕਿਹਨੂੰ ਵੋਟਾਂ ਪਾਈਆਂ ਕਿਹਨੂੰ ਨਹੀਂ। ਮੇਰੇ ਲਾਈਨ 'ਚ ਮਗਰ 20, 25, 30 ਬੰਦੇ ਖੜ੍ਹੇ ਸੀਗੇ, ਉਹਨਾਂ ਨੇ ਵੀ ਉੱਥੇ ਹੰਗਾਮਾ ਸ਼ੁਰੂ ਕਰ ਦਿੱਤਾ ਵੀ ਹਾਂ ਤੁਸੀਂ ਇੱਦਾਂ ਦਾ ਕਰਕੇ ਸਾਡੇ ਸਿਰ ਪੜਵਾਉਂਗੇ ਯਾਰ। ਹਰ ਇੱਕ ਬੰਦਾ ਹਰ ਇੱਕ ਨੂੰ ਕਹਿ ਦਿੰਦਾ ਹਾਂ ਤੈਨੂੰ ਪਾਵਾਂਗੇ, ਤੈਨੂੰ ਪਾਵਾਂਗੇ। ਤੇ ਲੇਕਿਨ ਮੈਂ ਕਿਹਾ ਬੇਸਿਕ ਚੀਜ਼ ਇਹ ਹੈ, ਕਰਕਸ ਇਹ ਹੈ ਕਿ ਜਿਹੜਾ ਇਲੈਕਸ਼ਨ ਹੈ ਉਹ it should be secret.
ਬਿਲਕੁਲ ਜੀ।
ਜਦੋਂ ਇਹ ਸੀਕਰੇਟ ਹੀ ਨਹੀਂ ਰਹਿ ਗਿਆ ਫਿਰ ਇਹ ਕਾਹਦਾ ਪੋਲ ਰਹਿ ਗਿਆ? ਉਹਨੂੰ ਵੀ ਇੱਕ ਬੰਦੇ ਨੂੰ ਜਿਹੜਾ ਸੀਨੀਅਰ ਸੀ ਉਹਨੂੰ ਗੱਲ ਸਮਝ ਆ ਗਈ। ਉਹ ਕਹਿੰਦਾ ਜੀ ਤੁਸੀਂ ਇੱਦਾਂ ਕਰੋ ਵੀ ਸਾਡੇ ਮੈਡਮ ਹੈ ਜਿਹੜੇ ਪ੍ਰੈਜ਼ਾਈਡਿੰਗ ਆਫਿਸਰ ਹੈ ਉਹਨਾਂ ਨਾਲ ਤੁਸੀਂ ਚੱਲ ਕੇ ਮਿਲ ਲਓ। ਮੈਂ ਕਿਹਾ ਚੱਲ ਪੈਂਦੇ ਆ। ਮੈਨੂੰ ਕਹਿੰਦਾ ਤੁਸੀਂ ਇੱਦਾਂ ਕਰੋ ਪਹਿਲਾਂ ਵੋਟ ਕਾਸਟ ਕਰ ਦਿਓ। ਮੈਂ ਕਿਹਾ ਜੇ ਮੈਂ ਵੋਟ ਕਾਸਟ ਕਰਤੀ ਫਿਰ ਮੈਂ ਉਹਨਾਂ ਨੂੰ ਦਿਖਾਊਂਗਾ ਕੀ, ਮੇਰੇ ਕੋਲ ਦਿਖਾਉਣ ਨੂੰ ਕੀ ਹੈ?
ਜੇ ਵੋਟ ਹੀ ਪਹਿਲਾਂ ਪੈ ਗਈ, ਬੈਲਟ ਪੇਪਰ ਉੱਥੇ ਰਹਿ ਜਾਣਾ।
ਹਾਂ ਹਾਂ, ਮੈਂ ਕਿਹਾ 135 ਨਾਲ 135 ਕਿੱਦਾਂ ਉਹਨਾਂ ਨੂੰ ਸਮਝਾਊਂਗਾ?
ਹੂੰ ਹੂੰ
ਉਹ ਕਹਿੰਦੇ ਜੀ ਫਿਰ ਤੁਸੀਂ ਇੱਦਾਂ ਤਾਂ ਜਾ ਨਹੀਂ ਸਕਦੇ ਰੂਮ ਤੋਂ ਬਾਹਰ। ਮੈਂ ਕਿਹਾ ਫਿਰ ਮੈਡਮ ਨੂੰ ਇੱਥੇ ਬੁਲਾ ਲਓ। ਫਿਰ ਸਾਰੇ ਜਦ ਮੈਂਬਰ ਜਿਹੜੇ ਖੜ੍ਹੇ ਸੀ ਉਹ ਕਹਿਣ ਲੱਗੇ ਵੀ ਮੈਡਮ ਨੂੰ ਬੁਲਾਓ ਜੀ। ਫਿਰ ਮੈਡਮ ਨੂੰ ਬੁਲਾਇਆ ਗਿਆ। ਮੈਂ ਕਿਹਾ ਕੌਣ ਨੇ, ਮੈਂ ਕੋਈ PCS officer ਨੇ? ਕਹਿੰਦਾ ਹਾਂਜੀ। ਤੇ ਚਲੋ ਮੈਡਮ ਆ ਗਏ, ਮੈਨੂੰ ਤਾਂ ਪਤਾ ਨਹੀਂ, ਨਾਮ ਨਹੀਂ ਮੈਨੂੰ ਪਤਾ ਉਹਨਾਂ ਦਾ ਕੌਣ ਸੀ। ਤੇ ਆ ਕੇ ਉਹ ਕਹਿਣ ਲੱਗ ਗਏ ਜੀ ਇੱਦਾਂ ਦਾ ਕਰਕੇ ਦੱਸੋ ਕੀ ਹੋਇਆ। ਮੈਂ ਉਹਨਾਂ ਨੂੰ ਸਾਰਾ ਮਸਲਾ ਸਮਝਾਇਆ, ਉਹਨਾਂ ਨੂੰ ਵੀ ਸਮਝ ਆ ਗਿਆ ਵੀ ਕੀ ਹੈ, ਬਟ ਹੁਣ ਓਪਨਲੀ ਕੋਈ ਬੰਦਾ ਐਡਮਿਟ ਨਹੀਂ ਕਰਦਾ। ਤੇ ਉਸ ਤੋਂ ਬਾਅਦ ਉਹ ਕਹਿੰਦੇ ਚਲੋ ਇੱਦਾਂ ਕਰਦੇ ਆ ਜੀ ਕਿ ਵੈਸੇ ਤਾਂ ਕਹਿੰਦੇ ਜਿਹੜੇ ਇਹ ਬੈਲਟ ਪੇਪਰ ਆ ਇਹ ਕਿਤੇ ਜਾਣੇ ਹੀ ਨਹੀਂ ਹੈ, ਇਹ ਤਾਂ ਅਸੀਂ ਫਰੀਜ਼ ਕਰ ਦੇਣੇ ਆ, ਤਾਂ ਅਸੀਂ ਆਪਣਾ ਸੇਫ 'ਚ ਸੰਭਾਲ ਕੇ ਰੱਖ ਦੇਣੇ ਆ।
ਮਤਲਬ ਗੱਲ ਘੁਮਾਉਣ ਲੱਗ ਗਏ ਨਾ ਇੱਕ।
ਹਾਂ, ਗੱਲ ਰੋਟੇਟ ਹੋਣੀ ਸ਼ੁਰੂ ਹੋ ਗਈ। ਮੈਂ ਕਿਹਾ ਮੈਡਮ ਉਹ ਗੱਲ ਵੱਖਰੀ ਹੈ ਵੀ ਤੁਸੀਂ ਰੱਖਣੇ ਨਹੀਂ ਰੱਖਣੇ, ਨਾਲੇ ਕੱਲ੍ਹ ਨੂੰ ਕੋਈ ਬੰਦਾ RTI 'ਚ ਅਪਲਾਈ ਕਰ ਦਿੰਦਾ, ਤੁਸੀਂ ਮਨਾ ਥੋੜ੍ਹਾ ਕਰ ਦੋਗੇ। ਉਹ ਕਹਿੰਦੇ ਜੀ RTI ਤੇ ਤਾਂ ਕਵਰ ਨਹੀਂ ਹੈ। ਮੈਂ ਕਿਹਾ ਚਲੋ RTI cover ਨਹੀਂ ਹੈ, ਕਹਿੰਦੇ ਕੋਰਟ ਦੇ ਵਿੱਚ ਜਾ ਸਕਦੇ ਹੋ। ਮੈਂ ਕਿਹਾ ਚਲੋ ਕੋਰਟ 'ਚ ਚੱਲ ਜਾਏਗਾ ਅਗਲਾ।
ਕੋਰਟ ਕਿਹੜਾ ਕਿਸੇ ਤੋਂ ਦੂਰ ਹੁੰਦੀ ਆ, ਬਿਲਕੁਲ ਕੋਰਟ ਤਾਂ ਕੋਈ ਵੀ ਜਾ ਕੇ ਅਪਲਾਈ ਕਰ ਸਕਦਾ।
ਹਾਂ, ਮੈਂ ਕਿਹਾ ਕੋਰਟਾਂ ਕਿਹੜਾ ਦੂਰ ਹੈ, ਮੈਂ ਕਿਹਾ ਕੋਰਟਾਂ ਕਿਹੜਾ ਦੂਰ ਹੈ, ਮੈਂ ਕਿਹਾ ਤੁਸੀਂ ਡਿਨਾਈ ਥੋੜ੍ਹਾ ਕਰ ਸਕਦੇ ਹੋ। ਮੈਂ ਕਿਹਾ ਬਾਕੀ ਜਿਹੜੀ ਇੱਕ ਚੀਜ਼ ਗਲਤੀ ਹੈ ਉਹਨੂੰ ਆਪਾਂ ਸੁਧਾਰਨ ਦਾ ਸੋਚੋ ਵੀ ਕੀ ਇਹਦਾ ਹੱਲ ਹੋ ਸਕਦਾ। ਇਹ ਅਦਰਵਾਈਜ਼ ਤੇ ਤੁਹਾਡੇ ਜਿਹੜੇ ਪੋਲ ਹੋ ਰਹੇ ਆ ਇਹ ਨਲ ਐਂਡ ਵੋਇਡ ਡਿਕਲੇਅਰ ਹੋ ਜਾਣੇ ਆ, ਇਹ ਕਿਸੇ ਦਾ ਅਗੇਂਸਟ ਦਾ ਲਾਅ ਹੈ।
ਅਗੇਂਸਟ ਦਾ ਲਾਅ ਹੋ ਜਾਣਾ।
ਤੇ ਉਹ ਕਹਿੰਦੇ ਜੀ ਤੁਸੀਂ ਉਹਨਾਂ ਨੂੰ ਫਿਰ ਇੰਸਟਰਕਸ਼ਨਾਂ ਦੇਣ ਲੱਗੇ, ਤੁਸੀਂ ਇੱਦਾਂ ਕਰੋ ਜੀ, ਆਹ ਰਜਿਸਟਰ ਦੇ ਉੱਤੇ ਤੁਸੀਂ ਨੰਬਰ ਨਾ ਪਾਓ, ਇਹ ਉਲਟੇ ਨੰਬਰ ਸ਼ੁਰੂ ਕਰ ਦਿਓ। ਮੈਂ ਕਿਹਾ ਮੈਡਮ, ਇਹ ਸਾਰੀਆਂ ਜਿਹੜੇ ਤਰਕ ਤੁਸੀਂ ਦੇ ਰਹੇ ਹੋ ਨਾ, ਇਹ ਮੇਰੇ ਨਹੀਂ ਸਮਝ ਆ ਰਹੇ। Then she spoke very rudely to me. ਤੇ ਉੱਥੇ ਸਾਰਿਆਂ ਨੂੰ ਮਤਲਬ ਮੈਨੂੰ ਪਤਾ ਨਾ ਸੀ ਕਿੱਦਾਂ ਕਰਨਾ ਸੀ, ਕਿੱਦਾਂ ਮੈਨੇਜ ਕਰਨਾ। ਇੱਦਾਂ ਰੂਡਲੀ ਬੋਲ ਕੇ ਕਹਿੰਦੇ ਅਸੀਂ ਇੰਨਾ ਕਰ ਸਕਦੇ, ਇੰਨਾ ਕਹਿ ਕੇ ਮੈਡਮ ਆਪਣਾ ਚਲੇ ਗਏ। ਉਸ ਤੋਂ ਬਾਅਦ ਮੈਂਬਰ ਕਾਫੀ ਹੰਗਾਮਾ ਕਰਦੇ ਰਹੇ। ਖੈਰ ਮੈਂ ਬਾਹਰ ਜਾਣਾ ਸੀ ਚੰਡੀਗੜ੍ਹ, ਇਸ ਕਾਰਨ ਮੈਂ ਉੱਥੇ ਰੁਕ ਨਹੀਂ ਪਾਇਆ। ਲੇਕਿਨ ਆਹ ਸਾਰਾ ਕੁਝ ਹੋਇਆ ਜੀ। ਇਹ ਜਿਹੜਾ ਪੋਲ ਹੋ ਰਿਹਾ, ਇਹ ਟੋਟਲੀ ਗਲਤ ਹੈ, against the basic principle of law ਹੈ and it should be cancelled. ਮੇਰੀ ਇਹ ਅਪੀਲ ਕੀਤੀ ਹੈਗੀ ਹੈ ਤੇ ਅਗਰ ਇਹ ਆਪਣਾ ਖੁਦ ਇਹਦਾ ਸੰਗਿਆਨ ਲੈ ਲੈਂਦੇ ਆ, ਠੀਕ ਹੈ, ਨਹੀਂ ਤਾਂ ਜਿਹੜੇ ਕੈਂਡੀਡੇਟ ਹਾਰਨਗੇ ਨਾ ਜੀ, ਉਹ ਕੈਂਡੀਡੇਟ ਆਪਣੇ ਆਪ ਕੋਰਟਾਂ 'ਚ ਜਾਣਗੇ ਇਹ, ਕਿਉਂਕਿ ਉੱਥੇ ਤਾਂ ਕੋਰਟ ਜਾ ਕੇ ਇੱਕੋ ਹੀ ਪਲੀ ਲੈਣੀ ਹੈ ਵੀ it is not a secret poll. When it is not a secret poll, High Court ਨੇ ਚੱਕ ਕੇ ਸਿੱਧਾ ਇਹਨੂੰ ਕੈਂਸਲ ਕਰ ਦੇਣਾ। ਸੋ ਆਹ ਮੇਰੀ ਅੱਜ ਸਾਰਾ ਕੁਝ ਹੋਇਆ, ਬੜੀ ਮੰਦਭਾਗੀ ਘਟਨਾ ਹੈ ਕਿ ਜਿਹੜੇ ਅਸੀਂ ਪੋਲ ਕਰਾਉਂਦੇ ਆ, ਇੰਨਾ ਖਰਚਾ ਕਰਕੇ ਕਰਾ ਰਹੇ ਆ, ਉਹਦੇ 'ਚ ਆਹ ਛੋਟੀ ਜਿਹੀ ਚੀਜ਼ ਦਾ ਖਿਆਲ ਨਹੀਂ ਰੱਖਿਆ ਗਿਆ। ਵੋਟਰ ਮੇਰਾ ਖਿਆਲ ਇਸ ਕਲੱਬ ਦੇ ਕਰੀਬ 3000 ਤੋਂ ਉੱਪਰ ਮੈਂਬਰ ਹੈ ਜੀ ਉਹਨਾਂ ਨੇ। ਹਾਂ, ਬੜਾ ਪ੍ਰੈਸਟੀਜੀਅਸ ਕਲੱਬ ਹੈ ਇਹ ਲੁਧਿਆਣੇ ਦੇ। ਮੈਂ ਸ਼ੁਰੂ ਤੋਂ ਮੈਂਬਰ ਹਾਂ ਜੀ, ਫਾਊਂਡਰ ਮੈਂਬਰਾਂ ਦੇ ਵਿੱਚ ਮਤਲਬ ਸਾਡਾ ਨਾਮ ਹੈ, ਮੇਰਾ 184 ਨੰਬਰ ਹੈ, ਅਸੀਂ ਪਹਿਲੇ ਸਭ ਤੋਂ ਪਹਿਲੇ ਵਾਲੇ ਮੈਂਬਰਾਂ ਦੇ ਵਿੱਚ ਹਾਂ ਜੀ।
ਉਹ ਨੋਟ ਵੀ ਕੀਤਾ ਜਾਂਦਾ ਹੋਵੇ?
ਨਹੀਂ, ਮੇਰੇ ਨਾਲ ਇਸ ਤੋਂ ਪਹਿਲਾਂ ਮੇਰੇ ਨਹੀਂ ਨੌਲੇਜ ਦੇ 'ਚ ਜਾਂ ਮੇਰੇ ਮਾਈਂਡ 'ਚ ਨਹੀਂ ਵੀ ਕਦੇ ਵੀ ਇੱਦਾਂ ਦੀ ਕੋਈ ਘਟਨਾ ਹੋਈ ਹੋਵੇ, ਕਿਉਂਕਿ ਜੇ ਹੋਈ ਹੁੰਦੀ ਤਾਂ ਮੈਂ ਉੱਦਾਂ ਹੀ ਅੱਜ ਪੁਆਇੰਟ ਜਿੱਦਾਂ ਅੱਜ ਪੁਆਇੰਟ ਆਊਟ ਕਰਦਾ ਤਾਂ ਉੱਦਾਂ ਪਹਿਲਾਂ ਵੀ ਕਰਦਾ, ਪਰ ਮੈਂ ਕਦੇ ਪੁਆਇੰਟ ਆਊਟ ਕੀਤਾ ਨਹੀਂ, ਇਸ ਕਾਰਨ ਮੈਨੂੰ ਨਹੀਂ ਲੱਗਦਾ ਪਹਿਲਾਂ ਕਿਸੇ ਵੇਲੇ ਇੱਦਾਂ ਹੋਇਆ ਕੁਛ। ਹਾਂ, ਮੈਂ ਉਹਨਾਂ ਦੇ ਤੁਹਾਡੇ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਸੰਗਿਆਨ 'ਚ ਉਹਨਾਂ ਦੇ ਲਿਆ ਰਿਹਾ, ਉਹਨਾਂ ਦੀ ਨੌਲੇਜ 'ਚ ਲਿਆ ਰਿਹਾ ਤੇ ਬਾਕੀ ਦੇਖਾਂਗੇ ਅਗਰ ਮੌਕੇ ਦੇ ਉੱਤੇ ਫਿਰ ਉਸ ਵੇਲੇ ਜਿਹੜੇ ਕੈਂਡੀਡੇਟ ਹੈ, ਅਗਰ ਕਿਸੇ ਨੂੰ ਮੇਰੀ ਲੋੜ ਪਏਗੀ ਤਾਂ ਮੈਂ ਉਹਦੇ ਨਾਲ ਖੜਾਂਗਾ ਜੀ ਫਿਰ। ਹਾਂਜੀ, ਸਾਰਿਆਂ ਨੂੰ ਪਤਾ ਲੱਗ ਗਿਆ ਜੀ, ਸਾਰਿਆਂ ਨੂੰ ਸਮਝ ਆ ਗਈ ਵੀ ਇੱਦਾਂ ਦਾ ਕਰਕੇ ਇਹ ਤਾਂ ਸੀਕਰੇਟ ਵੋਟ ਰਿਹਾ ਹੀ ਨਹੀਂ। ਇਹ ਤਾਂ ਸਾਡਾ ਜਿਹੜਾ ਸੀ ਨਾ ਜੀ, ਇੱਕ ਬੂਥ ਸੀ, ਇੱਕ ਨੰਬਰ ਬੂਥ, 1 ਤੋਂ ਲੈ ਕੇ 500 ਮੈਂਬਰਾਂ ਤੱਕ ਦਾ ਸੀ। ਇੱਦਾਂ ਕਰਕੇ ਮੇਰੇ ਹਿਸਾਬ ਨਾਲ 7-8 ਬੂਥ ਹੋਣਗੇ ਉੱਥੇ ਬੂਥ ਜਿਹੜੇ ਆ, ਕਿਉਂਕਿ ਉੱਥੇ ਟੋਟਲ 3000 ਤੋਂ ਉੱਪਰ ਮੈਂਬਰ ਆ ਸਾਡਾ। ਮੰਗ ਇਹ ਕਰ ਰਹੇ ਜੀ ਵੀ ਇਹ ਜਿਹੜੇ ਇਲੈਕਸ਼ਨ ਹੈ, ਇਹ ਦੁਬਾਰਾ ਤੋਂ ਕਰਾਏ ਜਾਣ, because these are not the secret polling votes and these are against the law and against the spirit of the law. ਇਹ ਮੇਰੀ ਗੁਜ਼ਾਰਿਸ਼ ਹੈ ਤੁਹਾਡੇ ਚੈਨਲ ਦੇ ਰਾਹੀਂ, ਇਹ ਸਾਡੀ ਆਵਾਜ਼ ਤੁਸੀਂ ਬੁਲੰਦ ਕਰੋ ਪਲੀਜ਼।